ਉਹ ਕੀ ਕਰੀ ਜਾਂਦਿਆ ਤੂੰ?
ਭਾਜੀ, ਪੱਗ ਬੰਨ੍ਹ ਲੈਂਦੇ।
ਉਹ ਰਹਿਣ ਦੇ, ਤੂੰ ਰਹਿਣ ਦੇ, ਉਹਨੂੰ ਦੱਸ ਨਾ, ਤੂੰ ਕਿਉਂ ਛੇੜਨ ਡਿਆ? ਏਡੀ ਵਧੀਆ ਮੁੰਡੇ ਨੇ ਪੱਗ ਬੰਨ੍ਹੀ ਆ ਤੇ ਤੂੰ ਛੇੜੀ ਜਾਂਦਾ ਹੈ ਕਿ ਨਹੀਂ?
ਇਹਦੇ ਵੀ ਬੰਨ੍ਹੀ ਆ।
ਇਹਦੇ ਵੀ ਇਹਨੇ ਬੰਨ੍ਹੀ ਆ?
ਹਾਂ।
ਪਰ ਇਹਦੇ ਜਚਣ ਨਹੀਂ ਡਈ ਮੂੰਹ ਤੇ।
Same same but different.
ਪਰ ਇਹਦੇ ਜਚਣ ਨਹੀਂ ਡਈ।
ਇਹ ਸ਼ਕਲੋਂ ਨਹੀਂ ਜਚਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ। ਅੱਜ ਦੇ ਵਲੌਗ ਵਿੱਚ ਤੁਹਾਨੂੰ ਬਾਣੀ ਸੁਣਨ ਨੂੰ ਵੀ ਮਿਲੇਗੀ ਤੇ ਬਟ ਅਸੀਂ ਸ਼ਾਮ ਨੂੰ ਲੁਧਿਆਣੇ ਵੀ ਜਾਣਾ ਤੇ ਉਹ ਵੀ ਬਣੇਗਾ ਨਾਲ। ਤੇ ਆਪਾਂ ਅੱਜ ਹੁਣ ਲੈਣ ਆਏ ਹਾਂ ਗੁਰੂ ਮਹਾਰਾਜ ਜੀ ਨੂੰ। ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਏਗਾ ਉਹਦੇ ਘਰੇ, ਜਿਹੜਾ ਨੂਰ ਸੀਗਾ ਸਾਡਾ ਦੋਸਤ ਇੱਕ, ਠੀਕ ਹੈ ਜੀ, ਤੁਸੀਂ ਵੇਖਿਆ ਹੀ ਹੋਣਾ ਵਾ ਸ਼ੁਰੂਆਤ ਵਿੱਚ, ਆ ਹੀ ਗਿਆ ਜੀ। ਇਹਦੇ ਘਰ ਅੱਜ ਮਹਾਰਾਜ ਜੀ ਨੇ ਜਾਣਾ ਹੈ ਤੇ ਅਸੀਂ ਮਹਾਰਾਜ ਜੀ ਨੂੰ ਲੈਣ ਆਏ ਹਾਂ ਤੇ ਇਹਦੇ ਘਰ ਪਾਠ ਹੈ ਅੱਜ ਸੁਖਮਨੀ ਸਾਹਿਬ ਦਾ। ਤੇ ਮੇਰੇ ਖਿਆਲ ਨਾਲ ਸ਼ਾਇਦ ਇਹਦੇ ਛੋਟੇ ਭਰਾ ਦਾ ਜਨਮ ਦਿਨ ਆ। ਛੋਟੇ ਭਰਾ ਦਾ ਜਨਮ ਦਿਨ ਆ ਨੂਰ? ਓ ਨੂਰ, ਓਏ, ਸੁਣਦਾ ਨਹੀਂ, ਵੇਖ ਲਓ ਕਿੱਡਾ ਬਿਜ਼ੀ ਹੈ। ਛੋਟੇ ਭਰਾ ਦਾ ਜਨਮ ਦਿਨ ਆ ਨਾ? ਉਦਾਂ ਹੀ ਖੁਸ਼ੀ? ਵਾਹ, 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 ਖੁਸ਼ੀ ਤੇ ਇਹਨਾਂ ਨੇ ਰੱਖਿਆ ਪਾਠ ਘਰੇ ਸੁਖਮਨੀ ਸਾਹਿਬ ਦਾ। ਤੇ ਅਸੀਂ ਮਹਾਰਾਜ ਜੀ ਨੂੰ ਲੈਣ ਆਏ ਹਾਂ। ਮਹਾਰਾਜ ਜੀ ਨੂੰ ਲੈ ਕੇ ਜਾ ਕੇ ਰਾਹ 'ਚ ਦੇਖੋ, ਮਹਾਰਾਜ ਸੇਵਾ ਆਪ ਹੀ ਲੈ ਲੈਣ ਸਗੋਂ ਨਾਲ ਖੜ੍ਹ ਕੇ, ਤਾਂ ਵਧੀਆ ਹੋ ਜਾਏਗਾ। ਬਾਕੀ ਮਿਲਦੇ ਤੁਹਾਨੂੰ ਘਰ ਜਾ ਕੇ। ਆਰਤੀ ਆਰਤਾ ਵੀ ਹੋਏਗਾ, ਸੁਖਮਨੀ ਸਾਹਿਬ ਦਾ ਪਾਠ ਵੀ ਹੋਏਗਾ, ਭੋਗ ਤੱਕ ਸਾਰੀ ਵੀਡੀਓ ਦੇਖਣੀ ਹੈ। ਤੇ ਉਸ ਤੋਂ ਬਾਅਦ ਅਸੀਂ ਲੁਧਿਆਣੇ ਵੀ ਜਾਣਾ। ਠੀਕ ਹੈ ਜੀ, ਸ਼ਾਮ ਦੇ ਟਾਈਮ ਆਪਾਂ ਲੁਧਿਆਣੇ ਵੀ ਜਾਣਾ ਹੈ। ਲੁਧਿਆਣੇ ਜਾ ਕੇ ਵੀ ਆਪਾਂ ਥੋੜ੍ਹਾ ਜਿਹਾ ਪ੍ਰੋਗਰਾਮ ਹੈਗਾ ਉੱਥੇ ਵੀ, ਉਹ ਵੀ ਅਟੈਂਡ ਕਰਨਾ। ਜਦੋਂ ਸ਼ਾਮਾਂ ਪੈਣੀ ਉਦੋਂ ਵਲੋਗ ਦੀ ਐਂਡਿੰਗ, ਸ਼ਾਮਾਂ ਤੱਕ ਜ਼ਰੂਰ ਵੇਖਿਓ, ਪੂਰਾ ਵਲੋਗ ਦੇਖ ਕੇ ਜਾਇਓ, ਬਣੇ ਰਹੋ ਵਲੋਗ 'ਚ।
ਗੁਰੂ ਰਾਮਦਾਸ ਰਾਖੋ ਸ਼ਰਣਾਈ, ਗੁਰੂ ਰਾਮਦਾਸ ਰਾਖੋ ਸ਼ਰਣਾਈ, ਇੱਕ ਅਰਦਾਸ ਪਾਟ ਕੀਰਤ ਕੇ। ਇੱਕ ਅਰਦਾਸ ਪਾਟ ਕੀਰਤ ਕੇ, ਗੁਰੂ ਰਾਮਦਾਸ ਰਾਖੋ ਸ਼ਰਣਾਈ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਇੱਕ ਅਰਦਾਸ ਪਾਟ ਕੀਰਤ ਕੇ, ਇੱਕ ਅਰਦਾਸ ਪਾਟ ਕੀਰਤ ਕੇ। ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ ਰਾਖੋ ਸ਼ਰਣਾਈ।
ਲੋ ਜੀ, ਮਹਾਰਾਜ ਜਾ ਚੁੱਕੇ ਨੇ ਤੇ ਆਪਣੇ ਵੀਰ ਭਰਾ ਸਾਰੇ ਪ੍ਰਸ਼ਾਦਾ ਛਕ ਰਹੇ ਨੇ। ਵਾਹ ਜੀ ਵਾਹ, ਹੈਂ ਹੈਂ, ਵਾਹ ਜੀ ਵਾਹ, ਪੂਰੀਆਂ ਛੋਲੇ ਛਕ ਰਹੇ ਨੇ ਸਾਰੇ ਹੀ। ਸਾਰੇ ਜਾਣੇ ਆਪਣੇ ਗਲੀ ਮੁਹੱਲੇ ਦੇ ਸਾਰੇ ਬੈਠੇ। ਤੇ ਇਸ ਤੋਂ ਬਾਅਦ ਆਪਣੀ ਲੁਧਿਆਣੇ ਜਾਣ ਦੀ ਤਿਆਰੀ, ਮਤਲਬ ਆਪਾਂ ਆਪਣਾ ਬੈਗ ਪੈਕ ਕਰੀਏ ਤੇ ਲੁਧਿਆਣੇ ਚੱਲੀਏ। ਦੇਖਦੇ ਹਾਂ ਕੀ ਬਣਦਾ ਅੱਗੇ। ਵੈਸੇ ਤਾਂ ਮੇਰਾ ਮਨ ਨਹੀਂ, ਪਰ ਮੈਂ ਜਾਊਂਗਾ ਜ਼ਰੂਰ, ਕਿਉਂਕਿ ਬਾਬਾ ਜੀ ਨੂੰ ਕਹਿ ਤਾ ਵੀ ਜਾਵਾਂਗੇ, ਜ਼ਰੂਰ ਜਾਵਾਂਗੇ। ਓ ਬਈ, ਫੌਜਾਂ ਬਹਿ ਗਈਆਂ ਬੈਟਰੀ ਵਾਲੇ ਰਿਕਸ਼ੇ 'ਚ ਤੇ ਲੁਧਿਆਣੇ ਜਾਣ ਦੀ ਤਿਆਰੀ ਫੁੱਲ ਆ। ਬਾਹਰ ਵੀ ਲਟਕੇ ਨੇ। ਕਿਉਂ ਆ ਸਿੰਘ ਓਏ? ਓ ਫੌਜ ਆ, ਫੌਜ ਇਹ ਲਟਕੀ ਇੱਕ ਇੱਧਰ। ਇਹ ਪੂਰਾ ਰਿਕਸ਼ਾ ਲੱਦਿਆ ਬੈਟਰੀ ਵਾਲਾ। ਇਹ ਕਹਿਣਾ ਤੇ ਦਾਸ ਹੋਣੀ ਪਿੱਛੇ ਲਟਕੇ ਆ, ਤੇ ਦਾਸ ਹੋਣੀ ਪਿੱਛੇ ਨੇ। ਫੁੱਲ ਨਜ਼ਾਰਾ ਆਉਣ ਵਾਲਾ। ਓਏ, ਇੱਥੇ ਕਿਤੇ ਖਿਲਾਰ ਨਹੀਂ, ਬੱਸੇ ਜਾਣਾ ਜੇ, ਬੱਸੇ ਜਾਣਾ ਬੱਸੇ। ਆ ਲੋ, ਆ ਦਾਸ ਹੋਣਾਂ ਦਾ ਰਿਕਸ਼ਾ ਜੀ। ਬਾਬਾ ਜੀ ਆਪਣੇ ਅੱਗੇ ਬੈਠੇ ਆ। ਬਾਬਾ ਜੀ ਗੁੱਸੇ 'ਚ ਜੇ। ਹਾਂਜੀ, ਇੱਥੋਂ ਬੱਸੇ ਜਾਣਾ ਵਾ?
ਪਤਾ ਨਹੀਂ ਯਾਰ, ਕੋਈ ਪਤਾ ਨਹੀਂ। ਟ੍ਰੇਨ ਤੇ ਲੰਘ ਗਈਆਂ ਹੁਣ, ਚੱਲ ਬੱਸ।
ਬਾਬਾ ਜੀ ਬਹੁਤ ਨਾਇਨਸਾਫੀ ਹੋਏ।
ਭਾਊ, ਆਪਣਾ ਸਮੱਗਰੀ ਫੜੋ, ਬੈਗ ਲਾਣਾ ਨਹੀਂ ਆਪਣਾ।
ਉਹ ਵਾਲੋ ਵਾਲੋ ਸਾਰਾ ਸਮਾਨ ਫਟਾਫਟ। ਵੇਖੋ ਭਾਈ, ਨੂਰ ਹੋਣਾਂ ਦੇ ਘਰ ਪੈ ਗਿਆ ਸੀਗਾ ਭੋਗ।
ਤੇ ਬਾਈ ਆਪਾਂ ਵੀ ਜਾ
ਬਾਈ ਜਾਣਾ, ਹੁਣ ਜਾਣਾ ਸੀ ਲੁਧਿਆਣੇ ਤੇ ਸਾਰੇ ਨਾਲ ਆ, ਅੱਧੀ ਫੌਜ ਅੱਗੇ ਤੇ ਅੱਧੀ ਫੌਜ ਪਿੱਛੇ। ਸਾਰੇ ਉਹ ਸਾਰੇ ਨਾਲ ਆ, ਸਾਰੇ ਨਾਲ ਆ। ਆ ਕਿਉਂ ਭੁਝੰਗੀ ਸ਼ੇਰ ਵੀ ਲੁਧਿਆਣੇ ਜਾਣ, ਲੁਧਿਆਣੇ ਜਾਣ ਦੀ ਪੂਰੀ ਤਿਆਰੀ ਆ ਤੇ ਬੰਦੇ ਅੱਥਰੇ ਫਿਰਨ ਦੇ ਜੇ, ਅੱਥਰੇ।
ਚੌੜਾ ਆ ਭੁਝੰਗੀ। ਅਸਤਰ, ਅਸਤਰ।
ਅਸਤਰ। ਤੇ ਆਨੰਦ ਪੂਰਾ ਆਉਣ ਲੱਗਾ ਤੇ ਲੁਧਿਆਣੇ ਜਾ ਕੇ ਦੇਖਦੇ ਆ ਕੀ ਕਰਦੇ ਆ, ਕਦੋਂ ਤੱਕ ਪਹੁੰਚਦੇ ਆ। ਤੇ ਚੱਲ ਹੀ ਮਾਰੇ ਲੁਧਿਆਣੇ ਵੱਲ ਨੂੰ, ਰਾਤ ਪੈ ਹੀ ਜਾਣੀ ਆ।
ਕਿਉਂ ਬਾਬਾ?
ਹਾਂਜੀ, ਹਾਂਜੀ।
ਬਿਆਸ ਦਾ ਫਾਇਦਾ ਨੂੰ ਵੀ ਬਿਆਸ ਚੱਲੇ ਆ।
ਸਾਤਾ ਮਹਾਰਾਜ। ਲਓ ਜੀ, ਬੱਸੇ ਬਹਿ ਚੁੱਕੇ ਨੇ ਬੰਦੇ ਆਪਣੇ। ਕੁਝ ਸਿੰਘ ਆ ਜੀ, ਬਾਬਾ ਜੀ ਆਪਣੇ ਆ ਵਾ ਮਹਾਕਾਲ ਜੀ, ਤੇ ਆਪਣਾ ਸਰਪੰਚ ਸਿੰਘ ਆ ਵਾ।
ਨੀ ਤੇਰੇ ਵੇ ਕਿ ਰੌਂਪੇ ਵਾਲੇ ਗਿੱਲ ਨਹੀਂ ਯਾਰਾਨੇ ਤੇਰੇ ਵੇ ਰਾਣਾ ਹੁੰਦਾ ਨੀ ਸ਼ਰੀਫ
ਅਕਾਲ। ਲਓ ਵੀ ਅਸੀਂ ਬਹਿ ਚੁੱਕੇ ਬੱਸ ਦੇ ਉੱਤੇ ਤੇ ਬਿਆਸ ਤੱਕ ਆਪਾਂ ਇੱਦਾਂ ਹੀ ਜਾਣਾ, ਠੀਕ ਹੈ ਜੀ। ਤੇ ਬੱਸ ਤੱਕ ਆਪਾਂ, ਉਹ ਸੌਰੀ, ਬਿਆਸ ਤੱਕ ਆਪਾਂ ਇੱਦਾਂ ਹੀ ਜਾਣਾ ਵਾ। ਬੱਸ ਦੇ ਉੱਤੇ ਬਹਿ ਚੁੱਕੇ ਆ ਤੇ ਦੋ ਬੰਦੇ ਆਪਣੇ ਥੱਲੇ ਆ ਤੇ ਅਸੀਂ ਬੈਠੇ ਸਿਰਫ ਉੱਤੇ, ਠੀਕ ਆ ਜੀ। ਹਾਂਜੀ, ਤੇ ਉਹ ਗਰਮੀ ਬੜੀ ਥੱਲੇ, ਮੈਂ ਏਦਾਂ ਮਾਹੌਲ ਥੋੜਾ ਤੱਤਾ ਹੁੰਦਿਆ ਤੇ ਠੰਡਾ ਕਰੀਏ। ਆਏ ਉੱਤੇ ਆ ਗਏ। ਓਏ, ਉਹਦੇ ਤੱਕ ਆਵਾਜ਼ ਨਹੀਂ ਜਾਂਦੀ ਸਾਡੀ। ਵਾਪਸ ਆਈ ਜਾਂਦੇ, ਆਵਾਜ਼ ਵੱਜ ਗਈ। ਸ਼ੇਰ ਬੈਠੇ ਕਿ ਨਹੀਂ ਪੂਰੇ ਹਵਾ ਦਾ ਆਨੰਦ ਪੂਰਾ ਲੈ ਰਹੇ ਵੇਖ ਲਓ ਬੱਸ ਵਿੱਚ ਬਹਿ ਕੇ। ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਜਿੱਥੇ ਅਸੀਂ ਰੋਹਬ ਨਹੀਂ ਜਤਾਇਆ, ਇਹੋ ਜਿਹਾ ਕੋਈ ਇਲਾਕਾ ਨਹੀਂ। ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਭਾਈ ਸਾਹਿਬ, ਦਿੱਕਤ ਆ ਗਈ ਇੱਕ, ਉਹ ਜਿਹੜੀ ਬੱਸ ਸੀ ਨਾ ਜਿੱਥੇ ਆਪਾਂ ਬਟਾਲਿਓਂ ਆਏ ਹਾਂ, ਉਹ ਤਾਂ ਹੋ ਗਈ ਜੇ ਖਰਾਬ ਭਾਈ। ਠੀਕ ਆ ਜੀ, ਉਹ ਠੀਕ ਹੋਣੇ ਲੱਗ ਗਈ ਆ ਤੇ ਬੱਸ ਆਪਾਂ ਕਰ ਲਈ ਆ ਚੇਂਜ। ਤੇ ਆ ਵੀ ਸ਼ੇਰ ਜਿਹੜੇ ਦੋ ਥੱਲੇ ਬੈਠੇ ਸੀ ਬੱਸ 'ਚ, ਉਹ ਵੀ ਆ ਗਏ ਉੱਤੇ, ਆਹ ਦੋਨੇ ਬੈਠੇ ਜੀ। ਠੀਕ ਆ ਜੀ, ਤੇ ਬੱਸ ਹੋ ਗਈ ਆ ਚੇਂਜ। ਓਹੋ, ਬਹੁਤ ਦਿੱਕਤ ਆਈ। ਚਲੋ ਕੋਈ ਨਾ, ਬੱਸ ਸਾਡੀ ਜਿਹੜੀ ਖਰਾਬ ਹੋ ਗਈ ਸੀ, ਦੂਜੀ ਬੱਸ ਨੇ ਤੁਹਾਨੂੰ ਸਟੇਸ਼ਨ ਮੂਹਰੇ ਲਾਹ ਤਾ ਲਿਆ ਕੇ। ਤੇ ਆਪਾਂ ਸਟੇਸ਼ਨ ਤੋਂ, ਸੌਰੀ, ਬੱਸ ਸਟੈਂਡ ਜਿੱਥੋਂ ਬੱਸ ਤੇ ਲਾਇਆ ਵਾ, ਜਿੱਥੇ ਸਾਨੂੰ ਬੱਸ ਨੇ ਲਾਇਆ, ਉੱਥੋਂ ਹੋ ਕੇ ਤੇ ਆਪਾਂ ਆ ਚੁੱਕੇ ਹਾਂ ਸਟੇਸ਼ਨ ਤੇ। ਸਟੇਸ਼ਨ ਤੇ ਬੱਸ ਆਉਣ ਲੱਗੀ ਆ ਟ੍ਰੇਨ ਥੋੜੀ ਦੇਰ ਤੱਕ। ਪਟਰੀ ਨੰਬਰ 2 ਤੇ, ਪਤਾ ਨਹੀਂ ਕਿੱਧਰ ਆਉਂਦੀ ਹੈ, ਇੱਧਰ ਆਉਂਦੀ ਕਿ ਉੱਧਰ ਆਉਂਦੀ ਹੈ, ਇੰਨਾ ਨਹੀਂ ਪਤਾ ਹੁਣ। ਬਾਕੀ ਆਉਂਦੀ ਆ ਤੇ ਵੇਖਦੇ ਆ ਕਿੱਥੇ ਆਉਂਦੀ ਹੈ। ਤੇ ਗੱਲ ਇਦਾਂ ਤੇ ਗਰਮੀ ਬਹੁਤ ਆ, ਬਰਦਾਸ਼ੋਂ ਬਾਹਰ ਆ, ਪਰ ਕੀ ਕਰੀਏ ਹੁਣ, ਹਾਂ ਵੀ ਤੇ ਕੀਤੀ ਸੀ, ਜਾਣਾ ਸਾਡਾ ਬਣਦਾ। ਤੇ ਆਪਾਂ ਹੁਣ ਜਾਵਾਂਗੇ, ਵੇਖਦੇ ਹਾਂ ਟ੍ਰੇਨ 'ਚ ਜਗ੍ਹਾ ਮਿਲਦੀ ਕਿ ਨਹੀਂ। ਜੇ ਨਹੀਂ ਮਿਲਦੀ ਫਿਰ ਲੈ ਲਾਂਗੇ, ਬਣਾ ਲਾਂਗੇ। ਜੇ ਤੇ ਮਿਲ ਜੇਗੀ ਫਿਰ ਤੇ ਬਹੁਤ ਵਧੀਆ, ਜੇ ਨਹੀਂ ਮਿਲਦੀ ਫਿਰ ਆਪ ਸੀਟ ਬਣਾਉਣੀ ਜਾਣਦੇ ਆ। ਠੀਕ ਆ ਭਾਈ। ਹਾਂ, ਹੈ ਨੀ ਸਰਪੰਚਾ? ਵਾਹ, ਵੇਖਿਆ ਕਰਦਾ ਕਿ ਨਹੀਂ ਗੱਲਾਂ ਚੜ੍ਹਦੀ ਕਲਾ ਵਾਲੀ। ਇਹਦਾ ਮੂੰਹ ਵੇਖੋ, ਐਡਾ ਗੰਦਾ ਮੂੰਹ। ਲੋ ਵੀ ਆਪਾਂ ਹੁਣ ਫਿਲਹਾਲ ਤੇ ਬਿਆਸ ਤੋਂ ਬੈਠ ਕਰਕੇ ਟ੍ਰੇਨ 'ਚ ਤੇ ਆਪਾਂ ਪਹੁੰਚ ਚੁੱਕੇ ਆ ਲੁਧਿਆਣੇ। ਇੰਨਾ ਰਸ਼ ਸੀ ਨਾ ਰਾਹ 'ਚ, ਇੰਨਾ ਕੁ ਜ਼ਿਆਦਾ ਰਸ਼ ਸੀ ਵੀ ਸਾਡਾ, ਓਏ ਹੋਏ, ਤੁਹਾਨੂੰ ਕੀ ਦੱਸੀਏ, ਬਾਕੀ ਤੁਸੀਂ ਆਪ ਸਿਆਣੇ। ਹੁਣ ਭੁੱਖ ਨਾਲ, ਹੁਣ ਤੇ ਭੁੱਖ ਇੰਨੀ ਲੱਗੀ ਪਈ ਹੈ ਨਾ ਵੀ ਕੁਝ ਪੁੱਛੋ ਨਾ, ਤੁਹਾਡਾ ਪੁੱਛਣਾ ਬਣਦਾ ਵੀ ਨਹੀਂ ਵੈਸੇ।
ਓਕੇ।
ਠੀਕ ਹੈ, ਤੇ ਆਹ ਜਿਹੜਾ ਬੰਦਾ ਨਾ, ਇਹ ਵੀ ਭੁੱਖ ਨਾਲ ਬੇਹਾਲ ਹੋਇਆ ਪਿਆ।
ਇਹ ਤੇ ਦਵਾਈਆਂ ਖਾ ਕੇ ਢਿੱਡ ਭਰਨ ਡਿਆ। ਇਹਨੂੰ ਕੋਲਡ ਹੋਇਆ ਜੇ ਤੇ ਬੁਖਾਰ ਹੋਣ ਦੀ ਸੰਭਾਵਨਾ ਵੱਧ ਰਹੀ ਆ। ਤੇ ਆਹ ਬੰਦਾ ਠੀਕ ਆ, ਉਹ ਜਿਹੜਾ ਪਿੱਛੇ ਖਲੋਤਾ, ਇੱਧਰ ਹੀ, ਉਹ ਜਿਹੜਾ ਪਿੱਛੇ ਖਲੋਤਾ, ਇਹ ਤੇ ਬਹਿ ਕੇ ਆਇਆ ਸਾਰੀ ਸੀਟ ਤੇ।
ਬਾਬਾ, ਗਿਰੀਆਂ ਖਾਣੀਆਂ ਜੀ? ਗਿਰੀਆਂ ਇੱਥੇ ਬਣਾ।
ਗਿਰੀਆਂ ਮਾਮਾ, ਗਿਰੀਆਂ ਕਿੱਥੋਂ ਆਈਆਂ?
ਮੂੰਗਫਲੀਆਂ ਗਿਰੀਆਂ।
ਉਹ ਜਾ ਭੱਜ ਜਾ। ਹਾਂਜੀ, ਆ ਵੀ ਬੰਦਾ ਬਹਿ ਕੇ ਆਇਆ ਵਿੱਚੋਂ ਵਿੱਚੋਂ। ਤੇ ਆਹ ਦਾਸ ਹੁਣੀ ਖਲੋ ਕੇ ਆਏ ਆ। ਇੱਕ ਹੋਰ ਸਿੰਘ ਆ, ਉਹ ਵੀ ਖਲੋ ਕੇ ਆਇਆ। ਆਹ ਜਿਹੜਾ ਸਿੰਘ ਆ, ਇਹ ਵੀ ਖਲੋ ਕੇ ਆਇਆ। ਇੱਕ ਹੋਰ ਸ਼ੇਰ ਸੀ ਨਾਲ ਤੁਹਾਡੇ, ਕਿੱਥੇ ਗਿਆ ਸੀ? ਉਹ ਜਿਹੜਾ ਪਿੱਛੇ ਖਲੋਤਾ, ਉਹ ਵੀ ਖਲੋ ਕੇ ਆਇਆ। ਹੁਣ ਥੱਕੇ ਪਏ ਇਸ ਟਾਈਮ ਪੂਰੇ। ਤੇ ਫਿਲਹਾਲ ਤਾਂ ਭੁੱਖ ਬਹੁਤ ਲੱਗੀ ਆ, ਪਹਿਲਾਂ ਘਰ ਪਹੁੰਚੀਏ ਤੇ ਘਰ ਜਾ ਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਉਹ ਸੋਈਏ।
ਚੰਗਾ ਚੰਗਾ।
ਆ ਚਟੰਗਾ, ਚਟੰਗੇ ਨੂੰ ਬਹੁਤ ਸ਼ੌਕੀਨ ਜੇ ਆ ਬੰਦੇ, ਬਹੁਤ ਤੇਜ਼ ਚਟੰਗੇ ਨੂੰ।
ਮੂੰਹ ਹੀ ਇਹਨਾਂ ਦਾ ਚਟੰਗੇ ਵਰਗਾ ਵਾ।
ਜਿੰਨੀ ਵਾਰ ਇਹ ਚਟੰਗੇ ਨੂੰ ਬਹੁਤ ਸ਼ੇਰ ਆ ਬੰਦੇ। ਓਏ ਸੋਤਰ ਫੜ, ਸੋਤਰ ਚੁੱਕ ਚੁੱਕ ਚੁੱਕ। ਲੈ ਪੈਣਾ ਕਰਤਾ ਨਾ ਕੰਮ ਉਹੀ ਜਿੱਤੋਂ ਮੈਂ ਡਰਦਾ ਸੀ। ਬਸ ਨਹੀਂ ਨਹੀਂ, ਤੋੜ ਐਵੇਂ ਦਿੱਤਾ ਤੋੜਦਾ ਤੂੰ, ਉਹ ਡਰਾਉਂਦੇ ਰਹਿੰਦੇ।
ਇਹ ਤੋੜਦਾ।
ਆਂਦਾ ਪਾਪਾ ਬਹੁਤ ਸੋਹਣੇ ਨੇ। ਚਿੱਟੀ ਦਾੜ੍ਹੀ ਆ ਨਾ।
ਆਪੇ ਮੂੰਹ ਹੋ ਗਿਆ ਕੱਢਿਆ ਉਹਨੇ।
ਹਾਂਜੀ, ਚਿੱਟੀ ਦਾੜ੍ਹੀ ਆ ਨਾ, ਤਾਂ ਕਰਕੇ ਇਸ ਕਰਕੇ। ਚਲੋ ਮਿਲਦੇ ਤੁਹਾਨੂੰ ਘਰ ਜਾ ਕੇ, ਫਿਲਹਾਲ ਤੇ ਟਾਈਮ ਬੜਾ ਹੋ ਗਿਆ ਤੇ ਭੁੱਖ ਬਹੁਤ ਲੱਗੀ। ਓ ਵਾਹਿਗੁਰੂ ਜੀ, ਅਸੀਂ ਪਹੁੰਚ ਚੁੱਕੇ ਹਾਂ ਏਰੀਆ ਕਾਕੋਵਾਲ, ਲੁਧਿਆਣਾ ਸ਼ਹਿਰ। ਤੇ ਫਿਲਹਾਲ ਤੇ ਘਰ ਪਹੁੰਚ ਚੁੱਕੇ ਹਾਂ ਆਪਾਂ। ਤੇ ਹੁਣੇ ਆਪਾਂ ਜੋ ਕੰਮ ਕਰਨ ਆਏ ਹਾਂ, ਜੋ ਕਾਰ ਵਿਹਾਰ ਕਰਨ ਆਏ ਹਾਂ, ਆਪਾਂ ਉਹ ਕਰਾਂਗੇ। ਤੇ ਆਹ ਅਸੀਂ ਘਰ ਪਹੁੰਚ ਚੁੱਕੇ ਹਾਂ। ਠੀਕ ਆ ਜੀ, ਆਹ ਏਰੀਆ ਕਾਕੋਵਾਲ ਦਾ। ਫਿਲਹਾਲ ਤਾਂ ਰਸਤਾ ਤੇ ਬਹੁਤ ਹੀਗਾ। ਠੀਕ ਆ ਜੀ, ਰਸਤਾ ਤਾਂ ਬੜਾ ਹੀ ਪੈਂਡਾ ਬਹੁਤ ਹੀ ਜੇ। ਥੱਕ ਚੁੱਕੇ ਆਪਾਂ ਹੁਣ, ਤਾਂ ਆਪਾਂ ਥੋੜ੍ਹੀ ਜਿਹੀ ਕਰੀਏ ਰੈਸਟ, ਮਤਲਬ ਵਿਸ਼ਰਾਮ ਕਰੀਏ, ਗੱਫੇ ਗੁੱਫੇ ਛਕੀਏ ਤੇ ਫਿਰ ਉਸ ਤੋਂ ਬਾਅਦ ਆਪਣਾ ਜੋ ਵੀ ਕਾਰ ਵਿਹਾਰ ਆ ਉਹ ਕਰਾਂਗੇ। ਆਓ ਅੰਦਰ ਬਹਿੰਦੇ ਹਾਂ, ਤੁਹਾਨੂੰ ਦੱਸਦੇ ਹਾਂ ਬਾਬਾ ਜੀ ਬੈਠੇ ਕਿੱਥੇ ਨੇ। ਆ ਬੈਠੀਆਂ ਫੌਜਾਂ। ਅਜੇ ਤਾਂ ਤੈਨੂੰ ਹਵਾ ਪਈ ਨਹੀਂ। ਸਵਾਗਤ ਹੈ ਜੀ ਸਾਡੇ ਅਗਲੇ ਦਿਨ ਵਿੱਚ। ਹੁਣ ਸਾਡੀ ਵਾਪਸੀ ਹੈ ਬਟਾਲੇ ਵੱਲ ਨੂੰ ਤੇ ਵਾਪਸੀ ਕਰਨ ਤੋਂ ਪਹਿਲਾਂ ਆਪਾਂ ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ। ਸਾਰੀ ਫੌਜ ਤੇ ਦਰਸ਼ਨ ਕਰਕੇ ਮਹਾਰਾਜ ਦੇ ਅਸੀਂ ਜਾਵਾਂਗੇ ਬਟਾਲੇ ਵੱਲ ਨੂੰ। ਹੁਣ ਕੱਲ੍ਹ ਆਏ ਸੀਗੇ ਤੇ ਅੱਜ ਚੱਲੇ ਆ, ਅੱਜ ਚੱਲੇ ਆ। ਠੀਕ ਹੈ ਜੀ, ਬਾਕੀ ਮਹਾਰਾਜ ਦੇ ਦਰਸ਼ਨ ਕਰਕੇ ਤੇ ਅਸੀਂ ਬਟਾਲੇ ਵੱਲ ਨੂੰ ਚਾਲੇ ਮਾਰਨੇ ਆ। ਤੇ ਹੁਣ ਮਿਲਦੇ ਆ ਤੁਹਾਨੂੰ ਬਟਾਲੇ ਜਾ ਕੇ ਤੇ ਮਹਾਰਾਜ ਕਰਨ ਕਿਰਪਾ।
ਸ਼ਬਦ ਦਾ ਕੀਰਤਨ ਬੇਵਕੂਫੀ, ਸ਼ਬਦ ਆਕਾਰ ਵਿੱਚ ਨਹੀਂ। ਜਿਹੜੇ ਜੁੜੇ ਨੇ ਉਹ ਅਜੇ ਵੀ ਕਹਿ ਰਹੇ ਨੇ ਹੱਕ ਤੇ ਸਾਡਾ ਬਣਦਾ। ਇਹੀ ਫਿਰ ਸਿਲਸਿਲਾ ਗੁਰੂ ਅਮਰਦਾਸ ਸਾਹਿਬ ਵੇਲੇ, ਗੁਰੂ ਰਾਮਦਾਸ ਸਾਹਿਬ ਵੇਲੇ, ਗੁਰੂ ਅਰਜਨ ਸਾਹਿਬ ਵੇਲੇ, ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਗੁਰਤਾ ਗੱਦੀ ਤੇ ਬਿਠਾਉਣ ਦੀ ਵਾਰੀ ਆਈ, ਉਦੋਂ ਬਾਬਾ ਬਿਧੀ ਚੰਦ ਜੀ ਵੱਲੋਂ ਕਿੰਨਾ ਰੌਲਾ ਪਾਇਆ। ਗੁਰੂ ਅਰਜਨ
ਵੇਖ ਲਓ ਭਾਈ, ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਆਪਾਂ ਗੁਰਦੁਆਰੇ ਤੇ ਹੁਣ ਟ੍ਰੇਨ ਫੜ ਲਈ। ਪਟਰੀਆਂ ਤੇ ਤੁਰਨਾ ਪੈ ਰਿਹਾ, ਪਟਰੀਆਂ ਤੇ ਤੁਰ ਰਹੇ ਆਪਾਂ। ਤੇ ਕਿਸੇ ਦਾ ਮਾੜਾ ਜਿਹਾ ਪੈਰ ਅੜ ਗਿਆ, ਨਾਲ ਹੀ ਗੋਡਾ ਗਿੱਟਾ ਛਿੱਲਿਆ ਜਾਣਾ। ਹਾਂ, ਥੱਕ ਗਿਆ ਨਾ ਹੁਣ? ਹੋ ਗਿਆ ਨਾ ਕੰਮ ਟਾਈਟ? ਉਹ ਇੱਧਰ ਨਹੀਂ ਆਉਣੀ, ਉਹ ਪਰੇ ਪਰੇ ਜਾਣੀ ਆ। ਉਹਨੂੰ ਪਤਾ ਅੱਗੋਂ ਆਉਂਦੇ, ਹਿੱਲ ਆਉਂਦੀ ਅੱਗੋਂ। ਪੈਰ ਮੁੜ ਚੱਲਾ ਸੀ ਮੇਰਾ। ਟੱਪ ਟੱਪ, ਅਜੇ ਬੜਾ ਕੁਝ ਹੋਣਾ ਵਾ। ਭਾਈ, ਪਟਰੀਆਂ ਤੇ ਤੁਰ ਤੁਰ ਕੇ, ਮਿਹਨਤ ਕਰਕੇ ਮਸਾਂ ਮਸਾਂ ਹੀ ਪਹੁੰਚੀ ਆ ਸੀਟਾਂ ਤੱਕ। ਮਸਾਂ ਮਸਾਂ ਹੀ ਪਹੁੰਚੀ, ਮਸਾਂ ਮਸਾਂ ਸੀਟਾਂ ਤੱਕ। ਲਓ ਜੀ, ਟ੍ਰੇਨ ਵੀ ਆ ਗਈ। ਕਹਿੰਦੇ ਉਹ ਉਧਰੋਂ ਆਉਂਦੀ ਆ, ਉਹ ਸਾਹਮਣੇ ਤੁਰੀ ਜਾਂਦੀ ਵਿੱਚੋਂ ਦੀ, ਵੇਖ ਲਓ ਉਹਦੇ ਲੱਗਦਾ ਤੁਹਾਨੂੰ, ਉਹ ਆਉਂਦੀ ਆ ਤੁਰੀ ਤੇ ਉਹ ਇੱਥੇ ਲੱਗਣੀ ਆ ਤੇ ਆਪਾਂ ਫੇਰ ਬਹਿਣਾ ਵਿੱਚ ਉਹਦੇ। ਤਾਂ ਆਪਣੇ ਸਾਰੇ ਸਿੰਘ ਉਡੀਕਣ ਦੇ ਟ੍ਰੇਨ ਕਦੋਂ ਲੱਗੇ ਤੇ ਕਦੋਂ ਬਹੀਏ। ਇਹ 12 ਵਜੇ ਦੇ ਪੂਰੇ ਆ ਇਸ ਟਾਈਮ। ਚਲੋ ਵੀ ਟ੍ਰੇਨੇ ਬਹੀਏ ਤੇ ਟ੍ਰੇਨ 'ਚ ਬਹਿੰਦਿਆਂ ਸਾਰ ਹੀ ਆਪਾਂ ਕਰੀਏ ਵਲੌਗ ਦੀ ਐਂਡਿੰਗ।
ਤੇਰਾ ਮੇਰਾ ਮੇਲ ਹੋਵੇ ਅੰਮ੍ਰਿਤਸਰ ਵਾਲੇ ਮੇਲੇ ਤੇ, ਤੇਰਾ ਮੇਰਾ ਮੇਲ ਹੋਵੇ ਅੰਮ੍ਰਿਤਸਰ ਵਾਲੇ ਮੇਲੇ ਤੇ। ਮੇਲਾ ਮੇਰਾ ਜੀਵਨ ਡੋਲਾ, ਤੇਰੇ ਦਿਲ ਦਾ ਕਹਿਣਾ ਏ, ਜਦੋਂ ਤੱਕ ਜ਼ਿੰਦਗੀ ਏ ਪਿਆਰ ਸਾਡੇ ਨਾਲ।
ਆਓ ਜੀ, ਆ ਜੇ ਸ਼ਰਦਾਈ ਦਾ ਅਸਰ ਸੌਂ ਗਿਆ ਜੇ। ਬਹਿ ਚੁੱਕੇ ਆ ਟ੍ਰੇਨ 'ਚ ਤੇ ਟ੍ਰੇਨ 'ਚ ਬੈਠ ਕਰਕੇ ਅਸੀਂ ਪਹੁੰਚਣਾ ਹੁਣ ਅੰਮ੍ਰਿਤਸਰ। ਤੇ ਵਲੌਗ ਦੀ ਕਰਦੇ ਆ ਇੱਥੇ ਐਂਡਿੰਗ ਤੇ ਮਿਲਦੇ ਆ ਤੁਹਾਨੂੰ ਫਿਰ ਕਿਤੇ ਨੈਕਸਟ ਵਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।